ਲੈ ਦਿਖਾਉਣੀ ਆ ਮੈਂ ਤਾਂ, ਐਡਾ ਮੇਰਾ ਲਹੂ ਪੀਂਦੀ ਐ। ਨੀ ਨੀ ਪੰਦਰਾਂ ਸੁਨੇਹੇ ਭੇਜ ਤੇ ਮੇਰੀ ਦਾਦੀ ਜਮਾ ਨਹੀਂ ਆਈ ਘਰੇ ਸਾਡੇ। ਲੱਕ ਸਾਡੇ ਘਰੇ ਤਾਂ ਨਹੀਂ ਤੈਨੂੰ ਰੋਸਾ ਦੀ ਕੋਈ ਹੈ ਵੀ ਤੂੰ ਕੱਪੜੇ ਦੇਖਣ ਆ ਜਾ। ਕਿੱਡੀ ਮਾੜੀ ਐ ਕੁੜੇ, ਆ ਕੁੜੇ।
ਕੀ ਹੋ ਗਿਆ ਭੈਣੇ?
ਨਾ ਮੈਂ ਤੈਨੂੰ ਕਿੰਨੇ ਸੁਨੇਹੇ ਭੇਜ ਤੇ ਹੈਂ ਵੀ ਭਾਈ ਆ ਜਾ, ਤੂੰ ਲੀੜਾ ਕੱਪੜਾ ਦੇਖ ਜਾ।
ਕੰਮ ਸੀ ਫਿਰ ਮੈਥੋਂ ਆਇਆ ਨਹੀਂ ਗਿਆ।
ਕੰਮ ਸੀ, ਕੰਮ ਸੀਗਾ।
ਹਾਂ।
ਮੇਰਾ ਘਰ ਬਾਹਰ ਦੂਰ ਹੋ ਗਿਆ ਤੈਨੂੰ।
ਅੱਛਾ।
ਮੈਂ ਤਾਂ ਆਹ ਕੁਛ ਲੈ ਕੇ ਜਾਨੀ ਆ ਭੈਣੇ, ਤੂੰ ਦੇ ਦੇਉਂਗੀ ਪੈਸੇ, ਆ ਕੱਪੜਾ ਲੀੜਾ ਬਾਕੀ ਦੇਣ ਲੈਣਾ ਸਾਰਾ ਬੈਗ 'ਚ।
ਹਾਂ। ਅੱਛਾ।
ਮੈਂ ਤਾਂ ਦਮ ਚੜਿਆ ਪਿਆ ਮੇਰਾ ਵੀ ਤੂੰ ਘਰੇ ਤਾਂ ਦੇਖਣ ਆ ਜਾ, ਆ ਜਾ ਬਾਈ ਤੂੰ ਵੀ ਦੇਖ ਲੈ।
ਦਮ ਜਦੋਂ ਫਿਰ ਮੈਂ ਜਾਣਾ ਹੀ ਨਹੀਂ ਸੀ, ਫਿਰ ਮੈਂ ਕਿਉਂ ਦੇਖਣਾ ਵਾ?
ਹਾਂ ਭਾਈ, ਦਿਖਾਓ।
ਇੱਕ ਮੈਨੂੰ ਕੰਮ ਹੋ ਗਿਆ, ਮੈਥੋਂ ਆਇਆ ਨਹੀਂ ਗਿਆ।
ਆ ਤਾਂ ਬਾਈ ਆਪਣੀ ਭੈਣ ਦਾ ਹੀ ਆ ਲੈਣ ਦੇਣ ਤੇ ਆ ਵੀ
ਅੱਛਾ ਭਾਈ।
ਲੈ ਭੈਣੇ, ਕੁਰਸੀਆਂ ਲਈ ਮੈਂ ਹੁਣ ਬਹਿ ਕੇ ਦੇਖਦੇ ਆ ਸਮਾਰ ਕੇ।
ਹੋਰ ਬਹਿ ਕੇ ਦੇਖ ਭੈਣੇ ਸਮਾਰ ਕੇ। ਆਹ ਤਾਂ ਖੋਲਣੇ ਖੋਲ ਲੈ, ਉਹ 'ਚ ਤਾਂ ਦੇਣ ਲੈਣਾ ਉਹਦੀਆਂ ਨਣਦਾਂ ਦਾ।
ਨਾ ਬਸ ਖੋਲਣ ਨੂੰ ਤਾਂ।
ਆ ਭੈਣ ਦੇ ਨੇ, ਆ ਵੀ ਭੈਣ ਦੇ ਨੇ, ਆ ਬਹੂ ਦਾ ਸੂਟ, ਆ ਵੀ ਬਹੂ ਦਾ, ਆ ਬਹੂ ਦੀ ਕੋਟੀ ਬੁਣੀ ਐ ਮੈਂ।
ਅੱਛਾ। ਅੱਛਾ।
ਹਾਂ, ਉਹ ਚ ਦੇਣ ਲੈਣਾ ਟੂੰ ਦਾ ਮੈਂ ਭੈਣੇ ਸੱਠ ਹਜ਼ਾਰ ਰੁਪਈਆ ਕਰਤਾ।
ਬਹੁਤ ਵਧੀਆ ਚੀਜ਼ ਹੈ ਭਾਈ, ਵਧੀਆ ਵਧੀਆ।
ਹੈਂ, ਦੇਖ ਲੈ ਬਾਈ ਤੂੰ।
ਨਾ ਨਾ, ਦੇਖ ਲਿਆ, ਬਹੁਤ ਵਧੀਆ।
ਤੇ ਇਹ ਤਾਂ ਦੇਖਣ ਵੀ ਨਹੀਂ ਆਈ ਘਰੇ, ਪੰਦਰਾਂ ਸੁਨੇਹੇ ਭੇਜ ਤੇ ਮੈਂ
ਹੋਰ।
ਕੰਮ ਹੋ ਗਿਆ ਭੈਣੇ, ਫਿਰ ਮੈਥੋਂ ਆਇਆ ਨਹੀਂ ਗਿਆ। ਹੁਣ ਕੰਮ ਧੰਦਾ ਕਰਨ ਲੱਗ ਗਈ ਹੈ।
ਆਇਆ ਨੀ। ਮੈਂ ਵੀ ਕੱਲੀ ਜਾਣੀ ਆ, ਮੇਰੇ ਨੂੰਹ ਪੁੱਤ ਕਿੱਥੇ ਬੈਠੇ ਨੇ ਉਹ ਦੱਸ ਫੇਰ
ਕੱਲੀ ਤਾਂ ਹੈਗੀ ਆ ਫਿਰ ਉਹੀ ਗੱਲ। ਮੈਂ ਤਾਂ ਭੈਣੇ ਤੈਨੂੰ ਸਹੀ ਗੱਲ ਦੱਸਾਂ ਨਾ, ਮੇਰਾ ਤਾਂ ਮਨ ਹੈ ਹੀ ਨਹੀਂ, ਮੈਂ ਤਾਂ ਜਾਣਾ ਹੀ ਨਹੀਂ ਹੈਗਾ।
ਕਿ ਭੈਣੇ ਕਾਹਤੋਂ ਨਹੀਂ ਜਾਣਾ?
ਨਾ ਫਿਰ ਜੇ ਉਹਨੇ ਕਿਹੜਾ ਘੱਟ ਕਰੀ ਆਪਣੇ ਨਾਲ ਹੈ?
ਜਦੋਂ ਹੁਣ ਇਹਨੇ ਤੈਨੂੰ ਸਾਡੇ ਨਾਲ ਕਿਹੜਾ ਉਹਨੇ ਕਰਾਤੀ, ਫੇਰ ਵੀ ਆਪਣੇ ਘਰ ਦੀਆਂ ਧੀਆਂ ਨੇ, ਜੇ ਆਪਣੇ ਪੇਕੇ ਐ ਕਰਨ ਆਪਾਂ ਨੂੰ ਕਿੰਨਾ ਦੁੱਖ ਆਵੇ।
ਨਹੀਂ,
ਐ ਨਹੀਂ ਕਰਦੇ ਹੁੰਦੇ।
ਦੁੱਖ ਤਾਂ ਆਵੇ, ਫਿਰ ਉਹਨੇ ਸੋਚਣਾ ਸੀ ਮਾੜਾ ਮੋਟਾ।
ਹਜੇ ਹਜੇ
ਆਹ ਉਹਦਾ ਭਰਾ ਬੈਠਾ ਹੀ ਵਗ ਜੂਗਾ।
ਤੇ ਤੂੰ ਫਿਰ ਜਾਂਦੀ ਨਹੀਂ?
ਨਾ, ਮੈਂ ਨਹੀਂ ਜਾਂਦੀ ਹੈਗੀ।
ਹਜੇ
ਕੁਛ ਵੀ ਨੀ ਲੈ ਕੇ ਜਾਂਦੀ ਲੀੜਾ ਕੱਪੜਾ?
ਨਾ ਲੀੜਾ ਕੱਪੜਾ ਨਹੀਂ ਮੈਂ ਜਾਂਦੀ।
ਨਾ
ਜੇ ਬਾਹਲਾ ਕਰਦੇ ਹੋ ਤਾਂ ਮੈਂ ਇਹਨੂੰ ਪੈਸੇ ਫੜਾ ਦੂੰਗੀ, ਪੈਸੇ ਦੇ ਦੂੰਗਾ ਇਹ।
ਤੇ ਤੂੰ ਜਾਂਦੀ ਨਹੀਂ?
ਮੇਰੀ ਗੱਲ ਸੁਣ, ਉਹ ਸਾਡੇ ਨਾਂ ਕਰਾ ਗਈ, ਉਹਨੇ ਆਪਦੇ ਨਾਂ ਕਰਾ ਲਈ ਜ਼ਮੀਨ ਤਾਂ ਜਿਵੇਂ ਹੈਗੀ ਤੀ, ਚਲੋ ਠੇਕਾ ਲੈ ਜਾਂਦੀ ਹੈ, ਠੇਕਾ ਲਈ ਜ਼ਮੀਨ ਉਵੇਂ ਜਿਵੇਂ ਪਈ ਹੈ।
ਹਾਂ, ਕਰਾਈ ਤਾਂ ਹੂੰ।
ਉਹ ਜਦੋਂ ਆਪਾਂ ਨੂੰ ਆ ਹੁਣ ਵਿਆਹ ਹੋ ਗਿਆ ਸੀ, ਕਹਿ ਕੇ ਗਈ ਸੀ, ਕਹਿੰਦੀ ਭਾਬੀ ਮੈਂ ਸਾਰਾ ਨਿਬੇੜ ਦੂੰ ਤੁਹਾਡਾ, ਤੁਹਾਡੇ ਨਾਂ ਕਰਾ ਦੂੰ, ਬਾਈ ਦੇ ਵੀ ਕਰਾ ਜੂਗੀ, ਜਾਂ ਤੂੰ ਆਪਦੇ ਕਰਾਉਣੇ ਤੂੰ ਕਰਾ ਲਈ। ਹੋਰ ਦੱਸ
ਨਾ ਮੈਨੂੰ ਤਾਂ ਭੈਣੇ ਕੀ ਲੋੜ ਆ, ਜਦੋਂ ਉਹਦਾ ਭਰਾ ਭਤੀਜਾ ਬੈਠੇ ਨੇ,
ਫੇਰ ਫੇਰ
ਫਿਰ ਤਾਂ ਤੂੰ
ਮੈਂ ਕਿਉਂ ਕਰਾਵਾਂ
ਹੋਰ ਕੀ ਭਾਲਦੀ ਐ
ਜਾਂਦੀ ਨਹੀਂ ਹੈ?
ਹੈਂ?
ਭੈਣੇ? ਤੇਰੀ ਨਜਾਇਜ਼ ਐ ਇਹ। ਦੇਖ, ਜੇ ਵਿਆਹ ਜਾਵੇਂਗੀ ਤਾਂ ਨਾਲ ਸੋਹਣੀ ਲੱਗੇਗੀ, ਠੀਕ ਆ?
ਹੂੰ। ਚੱਲ ਫਿਰ ਤੇਰੇ ਆਖੇ ਜੇ ਉਹੀ ਗੱਲ, ਅੱਵਲ ਤਾਂ ਮੇਰਾ ਮਨ ਹੈ ਹੀ ਨਹੀਂ। ਜੇ ਤੂੰ ਬਾਹਲਾ ਕਰਦੀ ਆ ਵਗ ਜੂੰਗੀ, ਮੈਂ ਤਾਂ ਨਾ ਲੀੜਾ ਲਿਜਾਵਾਂ ਨਾ ਕੱਪੜਾ ਲਿਜਾਵਾਂ, ਮੈਂ ਤਾਂ ਪੈਸੇ ਦੇ ਦੂੰਗੀ ਜਿਹੜੇ ਸਾਰੇ।
ਚੱਲ ਪੈਸੇ ਦੇ ਦੇ ਬਸ, ਠੀਕ ਹੈ।
ਹਾਂ,
ਆਈ ਨਹੀਂ ਤੈਨੂੰ ਮੈਂ ਕਹਿੰਦੀ ਵੀ ਤੂੰ ਫਾਹੇ ਚੜ।
ਆਹ ਉਹਦਾ ਭਰਾ ਬੈਠਾ ਹੈ, ਜਾਵੇ ਨਾ ਜਾਵੇ ਲਿਜਾਵੇ।
ਚੱਲ ਬਸ ਠੀਕ ਹੈ, ਠੀਕ ਹੈ ਬਸ।
ਮੈਂ ਤਾਂ ਆਪ ਨਹੀਂ ਜਾਂਦਾ ਫਿਰ, ਜੇ ਤੂੰ ਨਹੀਂ ਜਾਂਦੀ।
ਨਾ ਕਾਹਤੋਂ ਨਹੀਂ ਜਾਂਦੇ, ਜਾਓ ਭਾਈ ਆਪਣੇ ਘਰ ਕਰ ਲਓ। ਮੈਂ ਤਾਂ ਆਪਦਾ ਤਿਆਰ ਕਰ ਲਿਆ। ਦੇਖ, ਇਹ ਨਹੀਂ ਮੈਂ ਤੁਹਾਨੂੰ ਕਹਿੰਦੀ ਵੀ ਤੁਸੀਂ ਨਾ ਠੀਕ ਆ।
ਤੇ ਆਪਾਂ ਚੱਲਾਂਗੇ। ਆਹੋ, ਕਿਤੇ ਕਹਿੰਦੇ ਨੇ ਮੈਂ ਤਾਂ ਜਾਂਦੀ ਨਹੀਂ।
ਹੂੰ।
ਆਹੋ, ਜਾਂਦੇ ਕਿਉਂ ਨਹੀਂ? ਜਾਵਾਂਗੇ ਮਰੀ।
ਦੇਖਣਾ ਤਾਂ ਘਰੇ ਬਾਈ ਲੜਾਈ ਪਾਓ ਭੈਣੇ, ਲੜਾਈ ਪਾਉਣ ਦੀ ਜਮਾ ਨਹੀਂ ਲੋੜ।
ਨਾ ਲੜਾਈ ਤਾਂ ਕਾਹਦੀ ਹੈ ਭੈਣੇ।
ਵੀ ਜਿੰਨਾ ਕੁ ਸਰਦਾ ਹੈ, ਮੈਂ ਤੈਨੂੰ ਇਹ ਨਹੀਂ ਕਹਿੰਦੀ ਵੀ ਤੂੰ ਅੱਡੀਆਂ ਚੱਕ ਕੇ ਫਾਹਾ ਲੈ, ਆਪਾਂ ਸਾਂਝੀ ਕਰ ਦਾਂਗੇ ਸਾਰਾ ਕੁਝ। ਬੋਲ, ਮੈਂ ਤਾਂ ਇਹ ਵੀ ਤੇ ਕਰ ਲੂੰਗੀ,
ਚੱਲ ਹਾਂ ਕਰ ਦਿਆਂਗੇ ਫਿਰ, ਹਾਂ ਕਰ ਦਿਆਂਗੇ ਫਿਰ, ਲੀੜਾ ਕੱਪੜਾ ਦੇ ਦੂੰ ਆਹ।
ਹਾਂ, ਕਰ ਦੋ ਚੱਲ।
ਆਪਾਂ ਸਾਂਝਾ ਕਰ ਲੈਨੇ।
ਮੈਂ ਤਾਂ ਪੈਸੇ ਦੇ ਦੂੰਗੀ, ਮੈਂ ਲੀੜਾ ਕੱਪੜਾ ਨਹੀਂ ਚੱਕਦੀ ਹੈਗੀ।
ਬਸ ਠੀਕ ਹੈ, ਕੋਈ ਨਾ।
ਹਾਂ, ਲੀੜਾ ਕੱਪੜਾ ਤੂੰ ਲੈ ਜੀ, ਮੈਂ ਤਾਂ ਪੈਸੇ ਦਿਖਾ ਦੂੰਗੀ।
ਬਾ ਪੈਸੇ ਦਿਖਾ ਦੀ, ਪੰਜ ਸਾਰੇ ਪੰਜਾਹ ਸਾਰੇ ਤੇਥੋਂ ਵੀਹ ਸਾਰੇ, ਭਾਵੇਂ ਦਸ ਰੁਪਈਏ ਦੇ ਮੇਰੇ ਕੰਨ।
ਹਾਂ
ਚੰਗਾ।
ਚੱਲ ਤੂੰ ਊਂ ਤਾਂ ਮੇਰਾ ਮਨ ਹੈ ਨਹੀਂ ਸੀ, ਚੱਲ ਤੂੰ ਬਾਹਲਾ ਕਰਦੀ ਆਂ, ਫਿਰ ਹੁਣ ਮੈਨੂੰ ਜਾਣਾ ਪਊਗਾ।
ਚਲੋ।
ਮੈਂ ਸੋਹਣੀ ਨਹੀਂ ਲੱਗਦੀ? ਮੈਂ ਤਾਂ ਇੱਥੋਂ ਕੀ ਲੈਣਾ, ਮੈਂ ਤਾਂ ਤੁਰ ਜਾਂਦੀ ਵੀ ਮੈਂ ਵੱਡੀ ਹੋਵਾਂ, ਆਪਦਿਆਂ ਦੇ ਨਾਲ ਆਪਾਂ ਸੋਹਣੇ ਲੱਗਦੇ ਆਂ।
ਹਾਂ ਹਾਂ।
ਬਹਿ ਜਾ ਭੈਣ, ਮੈਂ ਚਾਹ ਬਣਾਉਣੀ ਆ।
ਚਾਹ ਤਾਂ ਕੋਈ ਨਾ, ਬਸ ਹੁਣ ਮੈਂ ਵੀ ਫਿਰ ਮੈਂ ਮੈਂ ਕਿਹਾ ਤਿਆਰੀ ਕਰੀਏ, ਫਿਰ ਜਾਗੋ ਦੇ ਵੀ ਜਾ ਕੇ ਤਿਆਰੀ ਕਰਨੀ ਆਪਾਂ ਅੱਜ।
ਜਾਣਾ ਤਾਂ ਹੈਗਾ ਹੋਰ।
ਹੋਰ ਜਾਵਾਂਗੇ ਫਿਰ ਆਪਾਂ।
ਪਾਣੀ ਲਿਆਵਾਂ?
ਨਾ ਪਾਣੀ ਤਾਂ ਬਸ ਮੈਂ ਇੱਧਰ ਪੀ ਆਈ। ਹੋਰ ਚੱਲ ਐਨੇ ਧੀ ਦਾ ਮਾਨ ਪਾਣ ਪਾ ਖਾਲੀ ਜਾ ਖੜੇ ਭੈਣ ਭਾਈ। ਇਹਦਾ ਇੰਨਾ ਕਿਉਂ ਬਲੱਡ ਵੱਧਦਾ ਭੈਣ ਦਾ?
ਇਹ ਤਾਂ ਹੀ ਹੈਗੀ।
ਇਹਨੂੰ ਬਾਈ ਮਾੜਾ ਜਿਹਾ ਸਮਝਾਇਆ ਕਰ।
ਬਹੁਤ ਮੱਥਾ ਮਾਰਦਾ ਸਮਝਾਉਣਾ।
ਉਹ ਆਈ ਐ ਕੋਈ ਧੀਆਂ ਲੈਣ ਦੀਆਂ ਮਾਰੀਆਂ ਨੇ, ਉਹਨੇ ਕਿਹੜਾ ਆਪਣੇ ਤੋਂ ਲੱਖਾਂ ਮੰਗ ਲਿਆ ਕੋਈ ਹੈ?
ਹਾਂ। ਹੂੰ
ਜ਼ਮੀਨ ਅਗਲੀ ਚੱਲ ਆਪਦੀ ਠੇਕਾ ਲੈ, ਕੋਈ ਨਾ, ਉਹ ਵੀ ਆਪਾਂ ਨੂੰ ਪਰਤਿਆਉਂਦੀ ਆ ਅਗਲੀ।
ਹੂੰ।
ਫੇਰ ਵੀ ਮੇਰਾ ਫੇਰ ਅਗਲਾ ਐ ਕਹਿੰਦਾ ਪੈਸੇ ਦੀ ਪਿਆਰ ਹੈ, ਜ਼ਮੀਨ ਦਾ ਪਿਆਰ ਹੈ, ਭੈਣਾਂ ਦਾ ਤਾਂ ਪਿਆਰ ਹੈ ਨਹੀਂ।
ਮੈਂ ਤਾਂ ਬਥੇਰਾ ਕਹਿਣਾ, ਸਮਝਦੀ ਨਹੀਂ। ਹੂੰ। ਹਾਂ।
ਫਿਰ ਅਗਲਾ ਐ ਵੀ ਬੋਲੂਗਾ ਫੇਰ। ਚੱਲ ਹੁਣ ਤੂੰ ਐ ਵਾਲਿਆਂ ਨੂੰ ਕਹਿ ਦੀ ਮਾੜਾ ਜਾ ਵੀ ਨਿਗਾਹ ਰੱਖਣਗੇ ਘਰੇ।
ਹਾਂ ਚੱਲ ਉਹਨਾਂ ਨੂੰ ਉਹਨਾਂ ਨੂੰ ਕਹਿ ਦਾਂਗੇ ਨਿਗਾਹ ਰੱਖਣਗੇ ਫਿਰ।
ਹਾਂ, ਇਤਨੇ ਉਹ ਬੇਬੇ ਬਾਪੂ ਆਈ ਜਾਣਗੇ ਆਪਣੇ ਉਧਰਲੇ ਪਿੰਡ ਵਾਲੇ।
ਚਲੋ
ਹਾਂ, ਉਹ ਅੱਜ ਦੋਨਾਂ ਘਰਾਂ ਨਿਗਾਹ ਰੱਖਣਗੇ ਉਹ।
ਠੀਕ ਹੈ ਠੀਕ ਹੈ। ਹਾਂ ਫਿਰ ਚੱਲੀਏ ਆਪਾਂ।
ਚਲੋ ਫਿਰ, ਚਲੋ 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 ਚਲੋ, ਆ ਜਾਓ ਆ ਜਾਓ ਆ ਜਾਓ ਆ ਜਾਓ।
ਹਾਂ, ਆਪਾਂ ਚੱਲੀ। ਚੱਕ ਬਾਈ ਬੈਗ ਤੂੰ, ਬੈਗ ਚੱਕ ਭਾਈ ਤੂੰ। ਹੋਰ ਬੱਸ ਨਾ ਫਿਰ ਆਪਣੀ ਨਿਕਲ ਜੇ, ਬੱਸ ਨਿਕਲ ਗਈ ਫਿਰ ਔਖਾ ਹੋ।
ਭਾਰਾ ਹੀ ਬੜਾ ਇਹ ਜਿਹਾ, ਪਤਾ ਨਹੀਂ ਕਿੰਨਾ ਕੁ ਰੁਪਈਏ ਲਾਇਆ।
ਵੇ ਭਾਈ ਕੁੜੀਆਂ ਦਾ ਹੀ ਹੁੰਦਾ ਕੰਮ, ਫਿਰ ਕੀ ਕਰੀਏ ਹੁਣ। ਹੋਰ ਲੈ ਫਿਰ ਇਹ ਆਮਨਾ ਆਪਾਂ ਨੂੰ ਉੱਥੇ ਬੱਸ ਚੜਾਇਆ ਆਊਗਾ।
ਹਾਂ ਚੱਲ। ਚੱਲ ਹਾਂ ਇਹ ਟੈਕਸੀ 'ਚ ਪਾ।
ਇਹ ਟੈਚੀ ਚ ਪਾ। ਹਾਂ, ਐ ਕਰ ਟੱਪ ਜੇ, ਹੋਰ ਤਾਂ ਕੁਛ ਨਹੀਂ ਭੈਣੇ।
ਹੋਰ ਫਿਰ ਬੱਸਾਂ ਦਾ ਵੀ ਬੱਸਾਂ ਦਾ ਵੀ ਟਾਈਮ ਹੁੰਦਾ।
ਹੋਰ ਫਿਰ ਫਿਰ ਪਿੰਡ ਉਹਨਾਂ ਦੇ ਬਾਨਵੇਂ ਜੇ ਟਾਈਮ ਜਾਂਦੀ ਹੈ, ਚੰਦਰਾ ਜਿਹਾ ਪਿੰਡ ਹੈ।
ਹੋਰ
ਬਾਈ ਨੂੰ ਤਾਂ ਭਰ ਲੈਂਦੇ ਅੰਦਾਜ਼ ਪਾਤਾ ਜਮਾ ਹੈ।
ਤੇ ਹੋਰ ਹੁਣ ਫਿਰ ਬਾਈ ਤਾਂ ਵੀ ਮਾਰ ਜਾਂਦਾ ਨੇ।
ਆ ਮੈਂ ਤਾਂ ਪੌਣੇ ਘੰਟੇ ਚ ਆ ਗਈ।
ਚਲੋ ਓਏ।
ਚੱਲ ਤੂੰ ਵੀ ਹੋ ਜਾ ਬਸ।